ਅੱਜ ਦੀ ਪ੍ਰੈਸ ਕਾਨਫਰੰਸ।
ਸਾਡੇ ਬਹੁਤ ਹੀ ਸੂਝਵਾਨ ਅਤੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਪੰਜਾਬ ਦੇ ਵਿੱਚ ਕਾਰੋਬਾਰ ਨੂੰ ਬੜਾਵਾ ਦੇਣ ਲਈ ਜਿਹੜਾ ਇੱਕ O T S scheme ਲੈ ਕੇ ਆਏ ਹੈ। ਉਹ ਸਕੀਮ ਹੈ ਜਿਹੜੀ ਪੰਜਾਬ ਦੇ ਵਿੱਚ ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਪੰਜਾਬ ਸਾਰੇ ਸ਼ੈਲਰ ਮਾਲਕ ਜਿਹੜੇ ਆਪਣੇ ਸਮੇਂ ਸਿਰ ਪੈਸੇ ਨਹੀਂ ਜਮ੍ਹਾਂ ਕਰਾ ਸਕੇ, ਜਿਹੜੇ ਨਹੀਂ ਜਮ੍ਹਾਂ ਕਰਾ ਸਕੇ ਸੀਗੇ, ਉਹਨਾਂ ਨੂੰ ਅਸੀਂ ਜਿਹੜਾ ਤਕਰੀਬਨ ਇਹ ਸੋਲਾਂ ਸੌ ਅਠਾਸੀ ਕੇਸ ਆ, ਉਹਨਾਂ ਨੂੰ ਸਰਕਾਰ ਸੌ ਰੁਪਏ ਦੇ ਉੱਪਰ ਡੇਢ ਸੌ ਰੁਪਇਆ ਜਿਹੜਾ ਜੁਰਮਾਨਾ ਜਾਂ ਲੇਟ ਫੀਸ ਲੈਂਦੇ ਸੀ, ਉਹਦੇ ਮੁਤਾਬਕ ਢਾਈ ਸੌ ਬਣਦਾ, ਤੇ ਉਹ ਡੇਢ ਸੌ ਰੁਪਏ ਦੇ ਵਿੱਚ ਵਨ ਟਾਈਮ ਸੈਟਲਮੈਂਟ ਦੀ ਜਿਹੜੀ ਸਕੀਮ ਲੈ ਕੇ ਆਏ ਆ। ਇਹ ਜਿਹੜੀ ਸਕੀਮ ਹੈ, ਜਿਹੜੀ ਅਮੇਜ਼ਮੈਂਟ ਜਿਹੜੀ ਅਮਾਉਂਟ ਹੈ, ਜਿਨ੍ਹਾਂ ਦੀ ਪੰਦਰਾਂ ਪਰਸੈਂਟ ਤੱਕ ਹੈਗੀ ਹੈ, ਉਸ ਤੋਂ ਵੱਧ ਅਤੇ ਜਿਹੜਾ ਨਹੀਂ ਲਾਗੂ ਹੁੰਦੀ, ਤੇ ਜਿਹੜੀ ਇਹ ਸਕੀਮ ਹੈ ਉਹ ਜਿਹੜੀ ਸ਼ੈਲਰ ਮਾਲਕ ਅਤੇ ਟ੍ਰੇਡ ਵਿੰਗ ਦੀ ਜਿਹੜੀ ਡਿਮਾਂਡ ਕਾਫੀ ਦੇਰ ਤੋਂ ਚੱਲ ਰਹੀ ਸੀ, ਜਿਹਦੇ ਨਾਲ ਇਹ ਹੁਣ ਉਸ ਦਾ ਰਾਹ ਪੱਧਰਾ ਹੋ ਗਿਆ। ਇਹ ਜਿਹੜੀ ਰਕਮ ਹੈ ਅਸੀਂ ਇੱਕ ਵਾਰ ਵੀ ਜਮ੍ਹਾਂ ਕਰਵਾ ਸਕਦੇ ਹਾਂ ਤੇ ਇਹਨੂੰ ਤਿੰਨ ਕਿਸ਼ਤਾਂ ਦੇ ਵਿੱਚ ਵੀ ਜਮ੍ਹਾਂ ਕਰਵਾ ਸਕਦੇ ਹਾਂ। ਤੇ ਜਿਹੜੀ ਇਹ ਰਕਮ ਜਮ੍ਹਾਂ ਕਰਾਉਂਦਾ ਤਾਂ ਉਹਨੂੰ ਜਿਹੜਾ ਉਹ ਦੁਬਾਰਾ ਆਪਦਾ ਕਾਰੋਬਾਰ ਜਿਹੜਾ ਕਰਨ ਦੀ ਪਰਮਿਸ਼ਨ ਮਿਲ ਜੇਗੀ।
ਡਿਫਾਲਟਰ ਲਿਸਟ ਚੋਂ ਕੱਢਿਆ ਜਾਏਗਾ ਕਹਿਣ ਦਾ ਮਤਲਬ।
ਹਾਂਜੀ ਸਰ।
ਤੇ ਅਹ, ਜ- ਕਹਿਣ ਦਾ ਮਤਲਬ ਵੀ ਜਿਹੜਾ ਪਹਿਲਾਂ ਸੌ ਤੇ ਡੇਢ ਸੌ ਰੁਪਏ ਪੈਂਦੇ, ਹੁਣ ਸੌ ਤੇ ਪੰਜਾਹ ਰੁਪਏ ਇੱਕ ਹਿਸਾਬ ਦਾ ਪੈਣਗੇ।
ਸੌ ਦੇ ਉੱਪਰ ਡੇਢ ਸੌ ਰੁਪਇਆ ਜਿਹੜਾ ਜੁਰਮਾਨਾ ਤੇ ਲੇਟ ਫੀਸ ਪੈਂਦੀ ਸੀ, ਉਹਨੂੰ ਸਿਰਫ ਡੇਢ ਸੌ ਰੁਪਏ ਦੇ ਵਿੱਚ ਹੀ ਜਿਹੜਾ ਉਹ ਐਡਜਸਟ ਕੀਤਾ ਜਾਊਗਾ।
ਢਾਈ ਸੌ ਕਰਾਉਣਾ ਪੈਂਦਾ, ਉਹਦੀ ਜਗ੍ਹਾ ਡੇਢ ਸੌ ਹੋ ਗਿਆ।
ਢਾਈ ਸੌ ਦੀ ਜਗ੍ਹਾ ਡੇਢ ਸੌ ਰੁਪਇਆ ਹੀ ਜਮ੍ਹਾਂ ਕਰਾ ਕੇ ਉਹ ਜਿਹੜੀ ਇਹ ਸੈਟਲਮੈਂਟ ਹੋ ਜਾਊਗੀ ਤੇ ਉਹ ਆਪਣਾ ਫੀਸ ਜਮ੍ਹਾਂ ਕਰਵਾ ਕੇ ਇਹ ਆਪਣਾ ਕਾਰੋਬਾਰ ਚਲਾ ਸਕਣਗੇ।
ਇਹਦੇ ਵਿੱਚ ਕਿਹੜੇ ਅਹ, ਕਿਹੜੇ ਸ਼ੈਲਰ ਵਾਲਿਆਂ ਨੂੰ ਕਿੰਨੇ ਪਰਸੈਂਟ ਵਾਲੇ ਤੱਕ ਅਹ, ਦਿਆਂ ਨੂੰ ਇਹ ਜਿਹੜੇ ਫਾਇਦਾ ਹੋਏਗਾ?
ਜਿਹੜੀ ਮੈਜ਼ਰਮੈਂਟ ਪੰਦਰਾਂ ਪਰਸੈਂਟ ਉਹ ਇਸ ਵਿੱਚ ਆਉਣਗੇ, ਪੰਦਰਾਂ ਪਰਸੈਂਟ ਤੋਂ ਵੱਧ ਵਾਲੇ ਜਿਹੜੇ ਇਸ ਸਕੀਮ ਅਧੀਨ ਨਹੀਂ ਆਉਂਦੇ।
ਅੱਛਾ, ਉਹਨਾਂ ਨੂੰ ਫਿਰ ਅਹ, ਅਲੱਗ ਸਲੈਬ ਬਣੀ ਹੋਈ ਹੈ ਉਹਨਾਂ ਲਈ ਕੋਈ ਕੀ ਕਿ ਜਾਂ ਪਹਿਲਾਂ ਹੀ ਜਿਵੇਂ ਜਿਵੇਂ ਪਹਿਲਾਂ ਚੱਲ ਰਿਹਾ ਉਹੀ ਚੱਲੇਗਾ ਉਹਨਾਂ ਦਾ?
ਉਹ ਉਹ ਉਹਨਾਂ ਦੀ ਜੋ ਸੈਟਿੰਗ ਹੈ ਉਹ ਜਿਵੇਂ ਪਹਿਲਾਂ ਚੱਲਦੀ ਸੀ ਉਸੇ ਤਰ੍ਹਾਂ ਹੀ ਹੋਊਗੀ। ਜਿਹੜੇ ਉਹ ਪੰਦਰਾਂ ਪਰਸੈਂਟ ਤੱਕ ਹੈਗੇ ਆ ਉਹਨਾਂ ਨੂੰ ਇਸ ਅਧੀਨ ਲਿਆ ਜਾਊਗਾ।
ਉਹਨਾਂ ਨੂੰ ਇਹ
ਇਹ ਪੰਦਰਾਂ ਪਰਸੈਂਟ ਜਿਹੜੀ ਕੈਟਾਗਰੀ, ਉਹ ਤੁਸੀਂ ਕੀ ਮੰਨਦੇ ਹੋ ਉਹਨਾਂ ਨੂੰ? ਪੰਦਰਾਂ ਪਰਸੈਂਟ ਕੈਟਾਗਰੀ ਜਿਹੜੀ ਸ਼ੈਲਰ ਵਾਲੇ ਜਿਹੜੀ ਹੈਗੇ, ਜਿਹੜੇ ਵਪਾਰੀ, ਉਹਨਾਂ ਨੂੰ ਤੁਸੀਂ ਕਿ- ਕਿਸ ਕੇ ਕੈਟਾਗਰੀ 'ਚ ਲੈ ਕੇ ਆਉਂਦੇ ਹੋ?
ਇਹ ਜਿਹੜਾ ਸਰਕਾਰ ਦਾ ਫੈਸਲਾ ਹੈ ਜੀ।
ਸਰਕਾਰ ਦਾ ਫੈਸਲਾ ਹੈ। ਪੰਦਰਾਂ ਪਰਸੈਂਟ ਕੈਟਾਗਰੀ ਜਿਹੜੀ ਹੈ ਸ਼ੈਲਰਾਂ ਦੀ, ਤੁਸੀਂ ਉਸ ਉਸ ਕੇ ਕਿਸ ਐਂਗਲ 'ਚ ਲੈ ਕੇ ਆਉਂਦੇ ਕਿ ਵੀ ਕਿਹੜੀ ਹੋਣਗੇ, ਪੰਦਰਾਂ ਪਰਸੈਂਟ ਕਿਹੜੇ ਹੋਣਗੇ, ਦੂਜੇ ਕਿਹੜੇ ਹੋਣਗੇ?
ਜਿਹੜੇ ਮੈਜ਼ਰਮੈਂਟ ਅਮਾਉਂਟ ਹੈ, ਪੰਦਰਾਂ ਪਰਸੈਂਟ ਜਿਨ੍ਹਾਂ ਦੀ ਹੈਗੀ ਹੈ, ਉਹ ਇਸ ਸਕੀਮ ਦੇ ਅਧੀਨ ਆਉਣਗੇ, ਜਿਹੜੇ ਇਸ ਤੋਂ ਵੱਧ ਵਾਲੇ ਆ ਉਹ ਨਹੀਂ ਆਉਣਗੇ।
ਠੀਕ ਹੈ, ਨਹੀਂ ਆਉਣਗੇ, ਠੀਕ।
ਠੀਕ ਹੈ, ਠੀਕ।
ਜਿਹੜਾ ਤੁਸੀਂ ਹੁਣ ਬੈਨੀਫਿਟ ਦੇ ਰਹੇ ਹੋ, ਬੈਨੀਫਿਟ ਤੁਸੀਂ ਲੇਟ ਨਹੀਂ ਦੇ ਰਹੇ ਗੇ? ਤੁਹਾਡਾ ਸਮਾਂ ਜਿਹੜਾ ਹੈਗਾ, ਤੁਹਾਨੂੰ ਪਹਿਲਾਂ ਨਹੀਂ ਦੇਣਾ ਚਾਹੀਦਾ ਸੀ ਇਸ ਨੂੰ ਲੈ ਕੇ?
ਦੇਖੋ ਜੀ, ਪਹਿਲਾਂ ਵੀ ਇਹ ਸਕੀਮ ਜਿਹੜੀ ਚੱਲਦੀ ਸੀ, ਇਹ ਸਪੈਸ਼ਲ ਸ਼ੈਲਰਾਂ ਦੇ ਸੀਜ਼ਨ ਨੂੰ ਦੇਖਦੇ ਹੋਏ ਸ਼ੈਲਰਾਂ ਵਾਸਤੇ ਜਿਹੜਾ ਸਪੈਸ਼ਲ ਲਿਆਂਦੀ ਗਈ ਹੈ।
ਠੀਕ।
ਇਹਦਾ ਸਮਾਂ ਜਿਹੜਾ ਉਹ ਵਧਾਇਆ ਗਿਆ, ਜ- ਜਿਹੜਾ ਕਿ ਸਮਾਂ ਖਤਮ ਹੋ ਗਿਆ ਸੀ।
ਠੀਕ ਦਿੱਤਾ ਜਾ ਰਿਹਾ ਹੈ, ਤੁਸੀਂ ਇਹਨਾਂ ਇਸ ਨਾਲੋਂ ਕਿੰਨਾ ਕੁ ਸੰਤੁਸ਼ਟ ਹੋ ਜੀ?
ਦੇਖੋ ਜੀ, O T S ਜਦੋਂ ਸਕੀਮ ਕੋਈ ਵੀ ਹੁੰਦੀ ਹੈ, ਭਾਵੇਂ ਭਾਵੇਂ ਕਿਸੇ ਵੀ ਵਰਗ ਵਾਸਤੇ ਹੋਵੇ, ਉਹ ਹਮੇਸ਼ਾ ਹੀ ਬੈਨੀਫੀਸ਼ੀਅਲ ਹੁੰਦੀ ਹੈ। ਤੇ ਜੇ ਮਤਲਬ ਹੁਣ ਜੇ ਢਾਈ ਸੌ ਦੀ ਜਗ੍ਹਾ ਸੌ ਰੁਪਇਆ ਮਤਲਬ ਉਹਦਾ ਘੱਟ ਕੀਤਾ ਜਾਊਗਾ, ਤਾਂ ਉਹਦਾ ਮਤਲਬ ਉਹਦਾ ਫਾਇਦਾ ਤਾਂ ਸ਼ੈਲਰਾਂ ਵਾਲਿਆਂ ਨੂੰ ਹੋਣਾ ਹੀ ਹੈ। ਤੋ ਇਸ ਵਾਸਤੇ ਵਧੀਆ ਸਕੀਮ ਹੈ, ਸਰਕਾਰ ਨੇ ਜਿਹੜੀ ਸਕੀਮ ਲੈ ਕੇ ਆਂਦੀ ਹੈ, ਬਹੁਤ ਵਧੀਆ।
ਇਹ ਸ਼ੈਲਰ ਐਸੋਸੀਏਸ਼ਨ ਇਸ ਤੋਂ ਸੰਤੁਸ਼ਟ ਹੈ?
ਹਾਂ ਹਾਂ।
ਕੋਈ ਕਹਿ- ਕੋਈ ਕਹਿਣਾ ਚਾਹੁੰਦੇ ਹੋ ਭਗਵੰਤ ਮਾਨ ਜੀ ਨੇ ਜਿਹੜਾ ਇਹ ਕੀਤਾ?
ਨਹੀਂ, ਬਹੁਤ ਧੰਨਵਾਦ ਹੈ ਭਗਵੰਤ ਮਾਨ ਜੀ ਦਾ ਤੇ ਖਜ਼ਾਨਾ ਮੰਤਰੀ ਚੀਮਾ ਜੀ ਦਾ, ਜੋ ਇਹ ਸਕੀਮ ਲੈ ਕੇ ਆਏ ਹੈ, ਅਸੀਂ ਉਹਦਾ ਸਵਾਗਤ ਕਰਦੇ ਹਾਂ।
ਇਸ ਤੋਂ ਵੱਖਰੀ ਕੋਈ ਮੰਗ ਹੋਵੇ ਤੁਹਾਡੀ ਕੋਈ ਹੋਰ?
ਮੰਗਾਂ ਤਾਂ ਸਰਕਾਰ ਕੋਲੇ ਹਰ ਵੇਲੇ ਚੱਲਦੀਆਂ ਰਹਿੰਦੀਆਂ, ਉਹ ਮੰਗਾਂ ਤਾਂ ਇੰਡਸਟਰੀ ਦੀਆਂ ਕਦੇ ਮੁੱਕਦੀਆਂ ਨਹੀਂ, ਪਰ ਜਿਹੜਾ ਹੁਣ ਜਿਹੜੀ ਇੱਕ ਮੰਨ ਲਈ ਹੈ ਤਾਂ ਇਹ ਬਹੁਤ ਮਤਲਬ ਵਧੀਆ ਗੱਲ ਹੈ। ਤੇ ਅਸੀਂ ਧੰਨਵਾਦੀ ਹਾਂ ਸਰਕਾਰ ਦੇ ਇਸ ਵਾਸਤੇ।
ਠੀਕ ਠੀਕ।
ਕੀ ਨਾਮ ਸੀ?